ਹੁਣ ਪ੍ਰਾਹੁਣੇ ਆ ਗਏ ਨੇ ਤਾਂ ਕਿੱਦਾਂ ਜਾਊਗੇ? ਉਹ ਵੀ ਆਪਣੇ ਰਿਸ਼ਤੇਦਾਰ ਨਹੀਂ ਕਹੋਗੇ ਕਿਤੇ ਹੋਰ ਘਰ ਲੈ ਲਾ, ਇਹਦੇ ਨਾਲੋਂ ਚੰਗਾ ਤਾਂ ਕਿਤੇ ਹੋਰ ਘਰ ਲੈ ਲਈਏ, ਪ੍ਰਾਹੁਣੇ ਆਏ ਨੇ, ਪ੍ਰਾਹੁਣੇ ਵੀ ਤਕਲੀਫ ਚ ਹੁੰਦੇ ਨੇ। ਉਹ ਕੇਕ ਲੈ ਕੇ ਆਏ ਨੇ, ਮੇਰੇ ਖਿਆਲ ਕੇਕ ਨੂੰ ਤਾਂ ਬਚਾਉਣਾ ਪੈਣਾ।
ਲੈ ਗਿਆ, ਸਹੀ ਗੱਲ।
ਕੇਕ ਤਾਂ ਖਿੱਲਰ ਜਾਣਾ ਰਾਹ 'ਚ ਹੀ।
ਇਹ ਕੇਕ ਕੱਟ ਕੇ ਨਾ ਭਗਵੰਤ ਸਿੰਘ ਮਾਨ ਨੂੰ ਭੇਜੋ।
ਇੱਕ ਮਿੰਟ, ਇੱਕ ਮਿੰਟ। ਜੀ ਜੀ।
ਜਿਹੜੇ ਕਹਿੰਦੇ ਵਿਕਾਸ ਬਹੁਤ ਕਰਦੇ ਅਸੀਂ ਹੈ ਜੀ, ਇਹ ਵਿਕਾਸ ਆ ਕੋਈ? ਦੇਖੋ ਤਾਂ ਨਵੇਂ ਸ਼ਹਿਰ ਦਾ ਹਾਲ ਆਣ ਕੇ, ਸੜਕਾਂ ਦਾ ਹਾਲ ਦੇਖੋ ਤੁਸੀਂ।
ਇੱਕ ਮਿੰਟ ਰੁਕ ਜਾਓ ਆਂਟੀ ਜੀ, ਹੱਥ ਛੱਡੋ ਨਾ, ਫੜ ਕੇ ਜਾਓ ਸਾਰੇ।
ਹਾਂਜੀ। ਰੌਲਾ ਤਾਂ ਇਦਾਂ ਪਾਇਆ ਕਿਤੇ ਪਤਾ ਨਹੀਂ ਕਿੰਨਾ ਕਰਦੇ ਪਿਆ। ਦੇਖੋ ਹਾਲ ਸੜਕਾਂ ਦਾ, ਬ- ਨਵੇਂ ਸ਼ਹਿਰ ਦਾ ਨਾਲੋਂ ਪੁਰਾਣਾ ਸ਼ਹਿਰ ਹੈ ਇਹ, ਇਹਨੂੰ ਕਹਿਣਾ ਚਾਹੀਦਾ ਹੈ ਜੀ, ਨਵਾਂ ਸ਼ਹਿਰ ਨਹੀਂ ਹੈਗਾ।
ਅੱਛਾ, ਇੱ- ਇੱਥੇ ਕੋਈ ਸਰਕਾਰੀ ਯੋਜਨਾ ਲਾਗੂ ਵੀ ਨਹੀਂ ਹੁੰਦੀ?
ਕੁਝ ਵੀ ਨਹੀਂ ਹੈਗਾ ਜੀ ਮੇਰੇ ਖਿਆਲ, ਨਾ ਕੋਈ ਸੀਵਰ ਆ, ਨਾ ਕੋਈ ਵਾਟਰ ਸਪਲਾਈ ਆ।
ਜੀ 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 ਤੁਸੀਂ ਕਿਸੇ ਦੇ ਰਿਸ਼ਤੇਦਾਰ ਦੇ ਹਾਂ ਬਈ ਕਿੰਨਾ ਔਖਾ ਹੈ ਜੀ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਔਰ ਚਿੱਟੇ ਕੱਪੜੇ ਪਾ ਕੇ ਤਾਂ ਵੈਸੇ ਨਹੀਂ ਆ ਹੁੰਦਾ ਜੀ।
ਬਹੁਤ ਜ਼ਿਆਦਾ, ਬਹੁਤ ਬੁਰਾ ਹਾਲ ਆ ਜੀ। ਹਾਂਜੀ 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 ਹਾਂਜੀ, ਅਸੀਂ ਹੁਸ਼ਿਆਰਪੁਰ ਤੋਂ ਜੀ।
ਚਲੋ, ਸਰਦਾਰ ਸਾਹਿਬ ਕਿੱਥੋਂ ਆਏ? ਠੀਕ ਹੈ ਜੀ। ਤਾਂ ਆਹ ਹੁਸ਼ਿਆਰਪੁਰ ਆਂਦੇ ਹੀ ਨਵੇਂ ਸ਼ਹਿਰ ਦੀ ਤਸਵੀਰ ਦੇਖ ਲਈ ਉਹਨਾਂ ਨੇ ਔਰ ਪਰਿਵਾਰ ਦਾ ਪਿਆਰ ਵੀ ਵੱਧ ਗਿਆ। ਸਰ ਨੇ ਇੱਕ ਦੂਜੇ ਦੇ ਹੱਥ ਫੜ ਕੇ ਆਉਣਾ ਪਿਆ ਕਿ ਸੇਵਕਾ ਕੰਮ ਔਖਾ ਹੈ, ਡਿੱਗਾਂਗੇ ਤਾਂ ਇਕੱਠੇ ਡਿੱਗਾਂਗੇ, ਬਚਾਂਗੇ ਤਾਂ ਇਕੱਠੇ ਬਚਾਂਗੇ। So really very ridiculous and shamefull, ਔਰ ਪ੍ਰਸ਼ਾਸਨ ਨੂੰ ਹੁਣ ਤਾਂ ਜਾਗਣਾ ਚਾਹੀਦਾ।